ਇਹ ਹੁੰਦੇ ਆ ਅਸਲ ਹੀਰੋ। ਐਵੇਂ ਲੋਕ ਗਾਉਣ ਵਾਲਿਆਂ ਨਾਲ ਫੋਟੋਆਂ ਕਰਾਉਂਦੇ ਰਹਿੰਦੇ ਆ ਯਾਰ, ਐਕਟਰਾਂ ਨਾਲ ਫੋਟੋਆਂ ਕਰਾਉਂਦੇ। ਇਹ ਅਸਲ ਹੀਰੋ, ਅਸਲ ਜ਼ਿੰਦਗੀ ਦੇ ਅਸਲ ਹੀਰੋ ਮਿੰਟੂ ਬਾਈ। ਬਹੁਤ ਵਧੀਆ ਸਾਰਿਆਂ ਨੂੰ ਪਲੀਜ਼। ਵਾਹ ਵਾਹ, ਮੈਨੂੰ ਹੁਣੇ ਹੁਣੇ ਪਤਾ ਲੱਗਿਆ ਸਾਡੇ ਲੁਧਿਆਣੇ ਜ਼ਿਲ੍ਹੇ ਦੀ ਇੱਕ ਬਹੁਤ ਵੱਡੀ ਸੰਸਥਾ ਹੈ, ਮਨੁੱਖਤਾ ਦੀ ਸੇਵਾ ਸੁਸਾਇਟੀ। ਬਹੁਤ ਵੱਡਾ ਉਪਰਾਲਾ, ਬਹੁਤ ਵੱਡੀ ਸੇਵਾ ਮਿੰਟੂ ਬਾਈ ਜੀ। ਉਹ ਅੱਜ ਖੁਸ਼ੀ ਦੇ ਮੌਕੇ ਤੇ ਜੋੜੀ ਨੂੰ ਆਸ਼ੀਰਵਾਦ ਦੇਣ ਲਈ ਪਹੁੰਚੇ ਆ, ਬਹੁਤ ਚੰਗਾ ਲੱਗਿਆ। ਇੱਧਰ ਹੀ ਆ ਜਾਓ ਸਟੇਜ ਤੇ ਇੱਕ ਵਾਰੀ ਮਿੰਟੂ ਜੀ, ਬਾਪੂ ਜੀ ਨੂੰ ਵੀ ਲਾਓ ਨਾਲ। ਵਾਹ ਵਾਹ, ਆਇਓ ਬਾਪੂ ਜੀ, ਆਜੋ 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 ਆਜੋ। ਕੀ ਬਾਤ, ਬਹੁਤ ਨਿੱਘਾ ਸਵਾਗਤ। ਇੱਕ ਵਾਰੀ ਜ਼ੋਰਦਾਰ ਤਾੜੀਆਂ ਬਈ। ਇਹ ਹੁੰਦੇ ਆ ਅਸਲ ਹੀਰੋ। ਐਵੇਂ ਲੋਕ ਗਾਉਣ ਵਾਲਿਆਂ ਨਾਲ ਫੋਟੋਆਂ ਕਰਾਉਂਦੇ ਰਹਿੰਦੇ ਆ ਯਾਰ, ਐਕਟਰਾਂ ਨਾਲ ਫੋਟੋਆਂ ਕਰਾਉਂਦੇ। ਇਹ ਅਸਲ ਹੀਰੋ, ਅਸਲ ਜ਼ਿੰਦਗੀ ਦੇ ਅਸਲ ਹੀਰੋ ਮਿੰਟੂ ਬਾਈ। ਬਹੁਤ ਵੱਡੀ ਇਹਨਾਂ ਦੀ ਸੇਵਾ ਹੈ। ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਪਿੰਡਾਂ ਦੇ ਵਿੱਚ ਨਾ ਜਿਹੜੇ ਬਾਪੂ ਹੋਣੀ ਐ, ਜਿਹੜੇ ਮਾੜੇ ਮੋਟੇ ਕੋਈ ਮੁੰਡੇ ਖੁੰਡੇ ਘਰੇ।